ਵੇਲੇ ਸੁਬਾਹ ਦੇ ਨਮਾਜ਼ ਤਾਈਂ ਛੱਡ ਕੇ,
ਵੇਲੇ ਸੁਬਾਹ ਦੇ ਨਮਾਜ਼ ਤਾਈਂ ਛੱਡ ਕੇ,
ਵੱਲ ਪੂਰਬ ਖਲੋ ਗਿਆ ਹੱਥ ਅੱਡ ਕੇ,
ਉਹ ਵੱਲ ਪੂਰਬ ਖੜੋ ਗਿਆ ਹੱਥ ਅੱਡ ਕੇ,
ਵੱਲ ਪੂਰਬ ਖਲੋ ਗਿਆ ਹੱਥ ਅੱਡ ਕੇ।
ਵੱਲ ਪੂਰਬ ਖੜੋ ਗਿਆ ਹੱਥ ਅੱਡ ਕੇ।
ਆਸ਼ ਰੱਬ ਦਾ ਪੱਛਮ ਵਿੱਚ ਵਾਸਾ,
ਉਹ ਕੀਤੀ ਤੂੰ ਤੌਹੀਨ ਰੱਬ ਦੀ,
ਵੱਲ ਪੂਰਬ ਖਲੋ ਗਿਆ ਹੱਥ ਅੱਡ ਕੇ।
ਦਾ
ਉਹ ਮੱਕੇ ਬੰਨਿਓ ਪਰਤ ਕੇ ਪਾਸਾ,
ਕੀਤੀ ਤੂੰ ਤੌਹੀਨ ਰੱਬ ਦੀ,
ਮੱਕੇ ਬੰਨਿਓ ਪਰਤ ਕੇ ਪਾਸਾ, ਹੀਣ ਰੱਬ ਦੀ।
ਕੀਤੀ ਤੂੰ ਤੌਹੀਨ ਰੱਬ ਦੀ।
ਉਹ ਜਦੋਂ ਦਰਗਾਹ 'ਚ ਮੰਗਿਆ ਹਿਸਾਬ ਨੂੰ,
ਉਹ ਜਦੋਂ ਦਰਗਾਹ 'ਚ ਮੰਗਿਆ ਹਿਸਾਬ ਨੂੰ,
ਉਹਨਾਂ ਮੂਹਰੇ ਕਿਹੜਾ ਦੇਵੇਂਗਾ ਜਵਾਬ ਨੂੰ,
ਉਹਨਾਂ ਅੱਗੇ ਕਿਹੜਾ ਦੇਵੇਗਾ ਜਵਾਬ ਨੂੰ,
ਉਹਨਾਂ ਅੱਗੇ ਕਿਹੜਾ ਦੇਵੇਂਗਾ ਜਵਾਬ ਨੂੰ।
ਉਹਨਾਂ ਅੱਗੇ ਕਿਹੜਾ ਦੇਵੇਗਾ ਜਵਾਬ ਨੂੰ।
ਇਸ ਗੱਲ ਉੱਤੇ ਕਰਾਂਗੇ ਤਕਾਸਾ,
ਉਹ ਕੀਤੀ ਤੂੰ ਤੌਹੀਨ ਰੱਬ ਦੀ,
ਮੱਕੇ ਬੰਨਿਓ ਪਰਤ ਕੇ ਪਾਸਾ।
ਕੀਤੀ ਤੂੰ ਤੌਹੀਨ ਰੱਬ ਦੀ।
ਉਹ ਲਾ ਕੇ ਫਤਵਾ ਸ਼ਰਾਂ ਨੇ ਤੈਨੂੰ ਬੰਨਣਾ ਬਈ, ਫਤਵਾ ਸ਼ਰਾਂ ਨੇ ਤੈਨੂੰ ਬੰਨਣਾ।
ਲਾ ਕੇ ਫਤਵਾ ਸ਼ਰ੍ਹਾ ਨੇ ਤੈਨੂੰ ਬੰਨਣਾ,
ਧਾਲੀਵਾਲ ਨੇ ਕਿਹਾ ਨੀ ਤੇਰਾ ਮੰਨਣਾ,
ਉਹ ਧਾਲੀਵਾਲ ਨੇ ਧਾਲੀਵਾਲ ਨੇ ਧਾਲੀਵਾਲ ਨੇ ਕਿਹਾ ਨੀ ਤੇਰਾ ਮੰਨਣਾ।
ਵਾਲੇ ਨੇ ਕਿਹਾ ਨੀ ਤੇਰਾ ਮੰਨਣਾ,
ਉਹ ਧਾਲੀਵਾਲ ਨੇ ਕਿਹਾ ਨੀ ਤੇਰਾ ਮੰਨਣਾ।
ਦੇਣਾ ਸੇਵਕਾਂ ਨਾ ਕਿਸੇ ਵੀ ਦਿਲਾਸਾ,
ਕੀਤੀ ਤੂੰ ਤੌਹੀਨ ਰੱਬ ਦੀ,
ਮੱਕੇ ਬੰਨਿਓ ਪਰਤ ਕੇ ਪਾਸਾ,
ਉਹ ਕੀਤੀ ਤੂੰ ਤੌਹੀਨ ਰੱਬ ਦੀ,
ਮੱਕੇ ਬੰਨਿਓ ਪਰਤ ਕੇ ਪਾਸਾ, ਹਿਣ ਰੱਬ ਦੀ, ਰੱਬ ਦੀ।
ਕੀਤੀ ਤੂੰ ਤੌਹੀਨ ਰੱਬ ਰੱਬ ਦੀ।
ਮੱਕੇ ਬੰਨੀਓ ਪਰਤ ਕੇ ਪਾਸਾ, ਕੀਤੀ ਤੂੰ ਤੋਹੀਨ ਰੱਬ ਦੀ। ਵੇਲੇ ਸੁਬਹ ਦੇ ਨਮਾਜ਼ ਤਾਈਂ ਛੱਡ ਕੇ ਵੱਲ ਪੂਰਬ ਖਲੋ ਗਿਆ ਹੱਥ ਅੱਡ ਕੇ, ਖਾਸ ਰੱਬ ਦਾ ਪੱਛਮ ਵਿੱਚ ਵਾਸਾ। ਹੁਣ ਭੀਖਮ ਸ਼ਾਹ ਜੀ ਦੇ ਚੇਲੇ ਕਹਿ ਰਹੇ ਨੇ ਕਿ ਤੁਸੀਂ ਸੁਬਹ ਦਾ ਜੋ ਆਪਣਾ ਸਮਾਂ ਨਮਾਜ਼ ਪੜ੍ਹਨ ਦਾ, ਉਹ ਸਮੇਂ ਨੂੰ ਛੱਡ ਕੇ ਇਹ ਪੂਰਬ ਵੱਲ ਹੱਥ ਅੱਡ ਕੇ ਖਲੋਤੇ ਹੋ। ਹਾਲਾਂਕਿ ਤੁਹਾਨੂੰ ਇਹ ਗੱਲ ਦਾ ਪਤਾ ਹੈ ਕਿ ਜੋ ਖੁਦਾ ਦਾ ਵਾਸਾ ਉਹ ਪੱਛਮ ਵਿੱਚ ਹੈ। ਤੁਸੀਂ ਆਪਣੇ ਅੰਮ੍ਰਿਤ ਵੇਲੇ ਨੂੰ ਜੋ ਆਪਾਂ ਨੂੰ ਸਮਾਂ ਮਿਲਿਆ, ਜਿਸ ਟਾਈਮ ਵਿੱਚ ਆਪਾਂ ਨਮਾਜ਼ ਪੜ੍ਹਨੀ, ਉਸ ਖੁਦਾ ਨੂੰ ਯਾਦ ਕਰਨਾ ਹੈ, ਉਸ ਸਮੇਂ ਵਿੱਚ ਤੁਸੀਂ ਆਪਣੀ ਨਮਾਜ਼ ਅੱਧ ਵਿਚਾਲੇ ਛੱਡ ਕੇ ਪੂਰਬ ਵੱਲ ਹੱਥ ਜੋੜ ਕੇ ਖੜੇ ਹੋ। ਕੀ ਕਾਰਨ ਹੈ? ਤੁਸੀਂ ਅੱਜ ਆਪਣੇ ਖੁਦਾ ਨੂੰ ਪਿੱਠ ਵਿਖਾ ਰਹੇ ਹੋ। ਫਿਰ ਭੀਖਮ ਸ਼ਾਹ ਜੀ ਕਹਿਣ ਲੱਗਾ ਕਿ ਜਿਸ ਖੁਦਾ ਨੂੰ, ਜਿਸ ਅੱਲਾ ਨੂੰ ਮੈਂ ਸਾਰੀ ਉਮਰ ਪੱਛਮ ਵਿੱਚ ਲੱਭਦਾ ਰਿਹਾ, ਅੱਜ ਮੈਨੂੰ ਉਸ ਖੁਦਾ ਨੇ ਪੂਰਬ ਵੱਲ ਦਰਸ਼ਨ ਦਿੱਤੇ ਨੇ। ਮੈਨੂੰ ਉਹਨਾਂ ਦੇ ਆਉਣ ਦਾ ਜੋ ਸੁਨੇਹਾ ਹੈ ਉਹ ਪੂਰਬ ਵੱਲ ਮਿਲਿਆ। ਹੁਣ ਚੇਲੇ ਕਹਿਣ ਲੱਗੇ ਕਿ ਆਪਾਂ ਸਾਰੀ ਉਮਰ ਜੋ ਆਪਣਾ ਧਰਮ ਹੈ, ਜੋ ਆਪਣੇ ਲੋਕ ਨੇ, ਉਹ ਇਹ ਗੱਲ ਨੂੰ ਮੰਨਦੇ ਨੇ ਕਿ ਜੇਕਰ ਖੁਦਾ ਨੂੰ ਪ੍ਰਾਪਤ ਕਰਨਾ ਹੈ, ਨਮਾਜ਼ ਪੜ੍ਹਨੀ ਹੈ, ਤੇ ਉਹ ਆਪਾਂ ਪੱਛਮ ਵੱਲ ਵੇਖ ਕੇ ਪੜ੍ਹਨੀ ਹੈ। ਇਹ ਗੱਲ ਤੁਸੀਂ ਸਾਨੂੰ ਸਿਖਾਈ ਹੈ ਕਿਉਂਕਿ ਤੁਸੀਂ ਸਾਡੇ ਪੀਰ ਹੋ। ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜੋ ਖੁਦਾ ਹੈ ਉਹ ਪੱਛਮ ਵਿੱਚ ਹੈ, ਪਰ ਅੱਜ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਪੱਛਮ ਵਿੱਚ ਨਹੀਂ, ਪੂਰਬ ਵੱਲ। ਚੇਲੇ ਕਹਿਣ ਲੱਗੇ ਜਾਂ ਤਾਂ ਤੁਸੀਂ ਪਹਿਲਾਂ ਗਲਤ ਕਹਿ ਦਿੱਤਾ ਜਾਂ ਤੁਸੀਂ ਅੱਜ ਗਲਤ ਕਹਿ ਰਹੇ ਹੋ।
ਫਿਰ ਭੀਖਮ ਸ਼ਾਹ ਜੀ ਕਹਿਣ ਲੱਗੇ ਕਿ ਮੈਂ ਜੋ ਪਹਿਲਾਂ ਕਿਹਾ ਸੀ ਗੱਲ ਉਹ ਵੀ ਸੱਚ ਸੀ, ਤੇ ਜੋ ਅੱਜ ਕਹਿ ਰਿਹਾ ਗੱਲ ਇਹ ਵੀ ਸੱਚ ਹੈ। ਹੁਣ ਚੇਲੇ ਬੜੇ ਹੈਰਾਨ ਨੇ ਕਿ ਅੱਜ ਭੀਖਮ ਜੀ ਇਹ ਪੀਰ ਜੀ ਬਹਿਕੀਆਂ ਬਹਿਕੀਆਂ ਗੱਲਾਂ ਕਰ ਰਹੇ ਨੇ, ਕੋਈ ਸਮਝ ਨਹੀਂ ਆ ਰਹੀ। ਸ਼ਾਇਦ ਇਹਨਾਂ ਦੀ ਉਮਰ ਵਡੇਰੀ ਹੋ ਚੁੱਕੀ ਹੈ, ਜਿਸ ਦੇ ਕਾਰਨ ਇਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਇਹ ਗੱਲ ਕੀ ਕਰ ਰਹੇ ਨੇ। ਫਿਰ ਭੀਖਮ ਸ਼ਾਹ ਜੀ ਦੇ ਚੇਲੇ ਕਹਿਣ ਲੱਗੇ ਕਿ ਪੀਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅਸੀਂ ਤੁਹਾਡੀ ਗੱਲ ਸਮਝ ਨਹੀਂ ਪਾ ਰਹੇ। ਫਿਰ ਪੀਰ ਭੀਖਮ ਸ਼ਾਹ ਜੀ ਕਹਿਣ ਲੱਗਾ ਕਿ ਜਿਸ ਵੇਲੇ ਮੈਂ ਤੁਹਾਨੂੰ ਇਹ ਗੱਲ ਕਹੀ ਸੀ ਕਿ ਨਮਾਜ਼ ਪੱਛਮ ਵੱਲ ਮੁਖ ਕਰਕੇ ਪੜ੍ਹਨੀ ਹੈ, ਗੱਲ ਉਸ ਵੇਲੇ ਉਹ ਸੱਚ ਸੀ, ਪਰ ਜਿਹੜੀ ਗੱਲ ਮੈਂ ਅੱਜ ਕਹਿ ਰਿਹਾ ਕਿ ਮੈਨੂੰ ਉਸ ਖੁਦਾ ਦੇ ਦਰਸ਼ਨ ਅੱਜ ਪੂਰਬ ਵੱਲ ਹੋਏ ਨੇ, ਗੱਲ ਇਹ ਵੀ ਸੱਚ ਹੈ। ਉਸ ਦਾ ਕਾਰਨ ਇਹ ਹੈ ਕਿ ਜਿਸ ਖੁਦਾ ਨੂੰ ਮੈਂ ਪੱਛਮ ਵਿੱਚ ਲੱਭਦਾ ਸੀ, ਉਹ ਖੁਦਾ, ਉਹ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਅੱਜ ਪੂਰਬ ਵੱਲ ਇਸ ਧਰਤੀ ਉੱਪਰ ਆ ਚੁੱਕੀ ਹੈ। ਪਟਨਾ ਸਾਹਿਬ ਦੀ ਧਰਤੀ ਉੱਪਰ ਉਹ ਖੁਦਾ ਦਾ ਨੂਰ ਅੱਜ ਇਸ ਧਰਤੀ ਉੱਪਰ ਆ ਚੁੱਕਿਆ ਹੈ। ਹੁਣ ਪੀਰ ਦੇ ਚੇਲੇ ਕਹਿਣ ਲੱਗੇ ਕਿ ਭੀਖਮ ਸ਼ਾਹ ਜੀ, ਹਰ ਇੱਕ ਗੱਲ ਜੋ ਤੁਸੀਂ ਕਹਿ ਰਹੇ ਹੋ ਅਸੀਂ ਮੰਨਣ ਵਾਸਤੇ ਤਿਆਰ, ਪਰ ਗੱਲ ਨੂੰ ਮੰਨਣ ਵਾਸਤੇ ਕੋਈ ਠੋਸ ਸਬੂਤ, ਕੋਈ ਪ੍ਰੂਫ ਚਾਹੀਦਾ, ਜਿਸ ਦੇ ਕਾਰਨ ਅਸੀਂ ਵਿਸ਼ਵਾਸ ਕਰੀਏ ਕਿ ਜੋ ਤੁਸੀਂ ਕਹਿ ਰਹੇ ਹੋ ਉਹ ਗੱਲ ਸੱਚ ਹੈ। ਹੁਣ ਭੀਖਮ ਸ਼ਾਹ ਜੀ ਕਹਿਣ ਲੱਗਾ, ਤੁਹਾਨੂੰ ਪ੍ਰੂਫ ਚਾਹੀਦਾ, ਤੁਹਾਨੂੰ ਸਬੂਤ ਚਾਹੀਦਾ, ਮੈਂ ਤੁਹਾਨੂੰ ਸਬੂਤ ਦੇਵਾਂਗਾ। ਫਿਰ ਉਹ ਕਹਿਣ ਲੱਗੇ ਕਿ ਜੇਕਰ ਤੁਸੀਂ ਸਬੂਤ ਦੇਵੋ ਫਿਰ ਉਸ ਦੀ ਪਰਖ ਵੀ ਹੋਣੀ ਚਾਹੀਦੀ ਹੈ, ਸਾਨੂੰ ਕਿਸ ਤਰ੍ਹਾਂ ਯਕੀਨ ਹੋਵੇ? ਤੁਸੀਂ ਪਟਨਾ ਸਾਹਿਬ ਦੀ ਧਰਤੀ ਉੱਪਰ ਜਾ ਕੇ ਕਹਿ ਦਿਓਗੇ ਕਿਸੇ ਵੀ ਬਾਲਕ ਨੂੰ ਕਿ ਇਹ ਖੁਦਾ ਦਾ ਨੂਰ ਹੈ, ਅਸੀਂ ਮੰਨ ਲਵਾਂਗੇ? ਕਹਿਣ ਲੱਗੇ ਨਹੀਂ, ਸਾਨੂੰ ਉਸ ਦੀ ਪਰਖ ਚਾਹੀਦੀ ਹੈ, ਸਾਨੂੰ ਉਸ ਦਾ ਪ੍ਰੂਫ ਪੱਕਾ ਚਾਹੀਦਾ ਜਿਸ ਨਾਲ ਸਾਨੂੰ ਯਕੀਨ ਹੋਵੇ ਕਿ ਇਹ ਸੱਚਮੁੱਚ ਖੁਦਾ ਦੀ ਜੋਤ ਹੈ, ਉਹ ਅੱਲਾਹ ਤਾਲਾ ਖੁਦ ਇਸ ਧਰਤੀ ਉੱਪਰ ਆਇਆ। ਫਿਰ ਪੀਰ ਭੀਖਮ ਸ਼ਾਹ ਜੀ ਕਹਿਣ ਲੱਗਾ ਕਿ ਚਲੋ ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਪਟਨਾ ਸਾਹਿਬ ਦੀ ਧਰਤੀ ਉੱਪਰ ਲਿਜਾ ਕੇ ਉਸ ਖੁਦਾ ਦੇ ਦਰਸ਼ਨ ਕਰਵਾਉਣਾ, ਜੋ ਤੁਹਾਡੇ ਮਨ ਵਿੱਚ ਸ਼ੰਕਾ ਹੈ ਉਹ ਸ਼ੰਕਾ ਵੀ ਦੂਰ ਕਰਾਂਗੇ। ਫਿਰ ਪੀਰ ਭੀਖਮ ਸ਼ਾਹ ਜੀ ਆਪਣੇ ਚੇਲਿਆਂ ਨੂੰ ਨਾਲ ਲੈ ਕੇ ਪਟਨਾ ਸਾਹਿਬ ਦੀ ਧਰਤੀ ਉੱਪਰ ਪਹੁੰਚੇ।
ਹੁਣ ਪਟਨਾ ਸਾਹਿਬ ਦੀ ਧਰਤੀ ਉੱਪਰ ਪਹੁੰਚੇ। ਹੁਣ ਗੁਰੂ ਨਾਨਕ ਦੇਵ ਦਾ ਦਰਬਾਰ ਅੰਦਰ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਉਹਨਾਂ ਦੇ ਗ੍ਰਹਿ ਵਿਖੇ ਬਾਲਕ ਨੇ ਜਨਮ ਲਿਆ। ਦੂਰੋਂ ਨੇੜਿਓਂ ਸਿੱਖ ਸੰਗਤਾਂ ਪਹੁੰਚੀਆਂ ਨੇ ਦਰਸ਼ਨ ਵਾਸਤੇ, ਬਹੁਤ ਇਕੱਠ ਹੈ। ਉਸ ਇਕੱਠ ਵਿੱਚ ਭੀਖਮ ਸ਼ਾਹ ਜੀ ਆਪਣੇ ਚੇਲਿਆਂ ਦੇ ਨਾਲ ਪਹੁੰਚਿਆ। ਹੁਣ ਜੋ ਸੰਗਤ ਆਈ ਹੈ, ਉਹਨਾਂ ਨੂੰ ਮਠਿਆਈਆਂ ਦਿੱਤੀਆਂ ਜਾ ਰਹੀਆਂ ਨੇ, ਬੜੇ ਕੀਮਤੀ ਵਸਤਰ ਦਿੱਤੇ ਜਾ ਰਹੇ ਨੇ। ਹੁਣ ਭੀਖਮ ਸ਼ਾਹ ਜੀ ਦੀ ਵਾਰੀ ਆਈ, ਉਹ ਕਹਿਣ ਲੱਗਾ ਕਿ ਮੈਨੂੰ ਕਿਸੇ ਮਠਿਆਈ ਦੀ, ਕਿਸੇ ਕੀਮਤੀ ਵਸਤਰ ਦੀ ਜਾਂ ਕਿਸੇ ਹੋਰ ਵਸਤੂ ਦੀ ਜ਼ਰੂਰਤ ਨਹੀਂ। ਹੁਣ ਮਾਮਾ ਕਿਰਪਾਲ ਚੰਦ ਜੀ ਕਹਿਣ ਲੱਗੇ, ਪੀਰ ਜੀ ਫਿਰ ਤੁਸੀਂ ਕੀ ਚਾਹੁੰਦੇ ਹੋ, ਕੀ ਤੁਹਾਡੇ ਮਨ ਦੀ ਇੱਛਾ ਹੈ? ਜੋ ਤੁਸੀਂ ਕਹੋਗੇ ਉਹ ਗੱਲ ਪੂਰੀ ਕੀਤੀ ਜਾਵੇਗੀ। ਉਹ ਕਹਿਣ ਲੱਗਾ, ਹੁਣ ਜੋ ਤੁਸੀਂ ਇਹ ਗੱਲ ਕਹੀ ਹੈ ਇਸ ਗੱਲ ਤੇ ਪੱਕੇ ਰਹੋ। ਕਹਿਣ ਲੱਗਾ, ਨਾਨਕ ਦਾ ਦਰਬਾਰ ਹੈ, ਇਸ ਤੇ ਜਿਹੋ ਜਿਹੀ ਮੁਰਾਦ ਲੈ ਕੇ ਕੋਈ ਆਉਂਦਾ ਉਸ ਦੀ ਪੂਰੀ ਹੁੰਦੀ ਹੈ, ਮੈਂ ਇਹ ਗੱਲ ਜਾਣਦਾ। ਹੁਣ ਮਾਮਾ ਕਿਰਪਾਲ ਚੰਦ ਜੀ ਕਹਿਣ ਲੱਗੇ, ਤੁਸੀਂ ਨਾਨਕ ਦੇ ਦਰਬਾਰ ਤੇ ਆਏ ਹੋ, ਜੋ ਵੀ ਤੁਹਾਡੇ ਮਨ ਦੀ ਇੱਛਾ, ਜੋ ਵੀ ਤੁਹਾਡਾ ਖਿਆਲ ਹੈ ਉਹ ਤੁਹਾਡਾ ਪੂਰਾ ਹੋਵੇਗਾ। ਫਿਰ ਕਹਿਣ ਲੱਗਾ ਕਿ ਜੋ ਅੱਜ ਬਾਲਕ ਤੁਹਾਡੇ ਘਰ ਪੈਦਾ ਹੋਇਆ, ਮੈਂ ਉਸ ਦੇ ਦਰਸ਼ਨ ਕਰਨੇ ਚਾਹਣਾ। ਮਾਮਾ ਕਿਰਪਾਲ ਚੰਦ ਜੀ ਕਹਿਣ ਲੱਗੇ ਕਿ ਬਾਲਕ ਦੇ ਦਰਸ਼ਨ ਕਰਨੇ ਚਾਹੁੰਦੇ ਹੋ? ਕਹਿਣ ਲੱਗਾ, ਉਹ ਜੋ ਬਾਲਕ ਹੈ ਉਹ ਕੋਈ ਆਮ ਬਾਲਕ ਨਹੀਂ, ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਇਸ ਧਰਤੀ ਉੱਪਰ ਆਈ ਹੈ, ਉਹ ਉਸ ਖੁਦਾ ਦਾ ਨੂਰ ਤੁਹਾਡੇ ਗ੍ਰਹਿ ਵਿਖੇ ਪੈਦਾ ਹੋਇਆ, ਉਹ ਪ੍ਰਗਟ ਹੋ ਚੁੱਕੇ ਨੇ। ਮੈਂ ਉਹਨਾਂ ਦੇ ਦਰਸ਼ਨਾਂ ਦੀ ਪਿਆਸ ਲੈ ਕੇ ਮਨ ਵਿੱਚ ਆਇਆ। ਇਹ ਜੋ ਤੁਸੀਂ ਦੁਨਿਆਵੀ ਵਸਤਰ ਦੇ ਰਹੇ ਹੋ, ਮਠਿਆਈਆਂ ਦੇ ਰਹੇ ਹੋ, ਇਹ ਕਿਸੇ ਚੀਜ਼ ਦਾ ਮੈਨੂੰ ਲਾਲਚ ਨਹੀਂ, ਕੇਵਲ ਤੇ ਕੇਵਲ ਉਹਨਾਂ ਦੇ ਦਰਸ਼ਨਾਂ ਦੀ ਤਾਂਘ ਮੈਨੂੰ ਇੱਥੋਂ ਤੱਕ ਖਿੱਚ ਲਿਆਈ ਹੈ। ਹੁਣ ਮਾਮਾ ਕਿਰਪਾਲ ਚੰਦ ਜੀ ਨੇ ਜਾ ਕੇ ਮਾਤਾ ਜੀ ਨੂੰ ਦੱਸਿਆ ਕਿ ਕੋਈ ਸੂਫੀ ਫਕੀਰ ਹੈ, ਉਸ ਨੂੰ ਮਠਿਆਈਆਂ ਦਿੱਤੀਆਂ ਨੇ, ਹੋਰ ਵਸਤਰ ਦਿੱਤੇ ਨੇ, ਪਰ ਉਹ ਇਹ ਗੱਲ ਕਹਿ ਰਿਹਾ ਹੈ ਕਿ ਮੈਨੂੰ ਇਹਨਾਂ ਕੀਮਤੀ ਪੁਸ਼ਾਕਾਂ ਦੀ, ਕੀਮਤੀ ਮਠਿਆਈਆਂ ਦੀ, ਇਹਨਾਂ ਚੀਜ਼ ਦੀ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ, ਕੇਵਲ ਤੇ ਕੇਵਲ ਉਸ ਬਾਲਕ ਦੇ ਦਰਸ਼ਨ ਕਰਵਾ ਦੇਵੋ ਜੋ ਤੁਹਾਡੇ ਘਰ ਪ੍ਰਗਟ ਹੋਇਆ। ਤੇ ਨਾਲ ਹੀ ਉਹ ਇਹ ਗੱਲ ਕਹਿ ਰਿਹਾ ਕਿ ਉਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਤੁਹਾਡੇ ਘਰ ਆਈ ਹੈ। ਹੁਣ ਮਾਤਾ ਜੀ ਨੇ ਮਾਮਾ ਕਿਰਪਾਲ ਚੰਦ ਜੀ ਨੂੰ ਇਹ ਗੱਲ ਕਹੀ ਕਿ ਬਾਲਕ ਛੋਟਾ, ਤੁਸੀਂ ਉਹਨਾਂ ਨੂੰ ਕਹੋ ਫੇਰ ਆ ਜਾਓ। ਪਰ ਫਕੀਰ ਜੀ ਨੇ ਜਿੱਦ ਕੀਤੀ ਹੈ। ਫਿਰ ਮਾਤਾ ਗੁਜਰ ਕੌਰ ਉਹ ਸੂਫੀ ਫਕੀਰ ਦੇ ਕੋਲ ਆਏ ਨੇ। ਹੁਣ ਸੂਫੀ ਫਕੀਰ ਪੀਰ ਭੀਖਮ ਸ਼ਾਹ ਆਪਣੇ ਚੇਲਿਆਂ ਦੇ ਨਾਲ ਗਲ ਵਿੱਚ ਪੱਲਾ ਪਾ ਕੇ ਮਾਤਾ ਜੀ ਨੂੰ ਨਮਸਕਾਰ ਕੀਤੀ ਹੈ। ਫਿਰ ਹੱਥ ਜੋੜ ਕੇ ਬੇਨਤੀ ਕਰਨ ਲੱਗਾ ਕਿ ਮੈਨੂੰ ਉਸ ਖੁਦਾ ਦੇ, ਉਸ ਅੱਲਾਹ ਤਾਲਾ ਦੇ, ਉਸ ਅਕਾਲ ਪੁਰਖ ਵਾਹਿਗੁਰੂ ਦੀ ਜੋਤ ਦੇ ਦਰਸ਼ਨ ਕਰਵਾ ਦੇਵੋ।
ਆਓ ਤੱਕੀਏ ਜਰਾ ਜਿਸ ਤਰ੍ਹਾਂ ਪੀਰ ਭੀਖਮ ਸ਼ਾਹ ਮਾਤਾ ਗੁਜਰ ਕੌਰ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰ ਰਿਹਾ ਉਸ ਵੇਲੇ ਦੇ ਸੀਨ ਨੂੰ। ਭਾਈ ਰਣਜੀਤ ਸਿੰਘ ਰਾਣਾ ਪਿੰਡ ਬਹਾਦਰ ਖੇੜਾ, ਭਾਈ ਸੁਖਚੈਨ ਸਿੰਘ ਸੀਤਲ ਪਿੰਡ ਮਿੱਡੇ ਵਾਲੇ, ਸਰੰਗੀ ਮਾਸਟਰ ਜਰਨੈਲ ਸਿੰਘ ਜੋਗੀ ਪਿੰਡ ਨਰੂਆਣਾ, ਭਾਈ ਜਸਵੀਰ ਸਿੰਘ ਖਾਲਸਾ ਪਿੰਡ ਮਿੱਡੇ ਵਾਲੇ ਦਾ ਢਾਡੀ ਜੱਥਾ ਇਉਂ ਪੇਸ਼ ਕਰ ਰਿਹਾ ਜੀ।
ਓ
ਮਾਤਾ ਜੀ ਦਰਸ਼ ਕਰਾ ਦੋ ਦੁਨੀਆ ਦੇ ਵਾਲੀ ਦਾ, ਮਾਤਾ ਜੀ ਦਾ।
ਮਾਤਾ ਜੀ ਦਰਸ਼ ਕਰਾ ਦਿਓ ਦੁਨੀਆ ਦੇ ਵਾਲੀ ਦਾ, ਮਾਤਾ ਜੀ ਦਰਸ਼ ਕਰਾ ਦਿਓ।
ਹੋ ਆਇਆ ਕੜਾਮੋ ਚੱਲ ਕੇ, ਆਇਆ ਕੜਾਮੋ ਚੱਲ ਕੇ, ਆਇਆ ਕੜਾਮੋ ਚੱਲ ਕੇ, ਭੀਖਮ ਫਕੀਰ ਜੀ, ਉਮਰ ਵਡੇਰੀ ਡੋਲੇ ਖਾਂਦਾ ਸਰੀਰ ਜੀ, ਚੜ੍ਹਦੇ ਵੱਲ ਪ੍ਰਗਟ ਹੋ ਗਏ ਪੀਰਾਂ ਦੇ ਪੀਰ ਜੀ, ਮੁੜ ਨਾ ਕੋਈ।
ਚੜ੍ਹਦੇ ਆਏ ਸਵਾਲੀ, ਮੁੜ ਨਾ ਕੋਈ ਜਾਏ ਸਵਾਲੀ, ਮੁੜ ਨਾ ਕੋਈ ਜਾਏ ਨਿਰਾਸਾ, ਸਵਾਲ ਸਵਾਲੀ ਦਾ। ਮਾਤਾ ਜੀ ਦਰਸ਼ ਕਰਾ ਦਿਓ ਦੁਨੀਆ ਦੇ ਵਾਲੀ ਦਾ, ਮਾਤਾ ਜੀ ਦਰਸ਼ ਕਰਾ ਦਿਓ।
ਲੱਖਾਂ ਨਵਾਜ਼ਾਂ ਪੜੀਆਂ ਸ਼ਿਵ ਦੇ ਵੱਲ ਖੜਕੇ ਤੇ, ਲੱਖਾਂ ਨਵਾਜ਼ਾਂ ਪੜੀਆਂ ਸ਼ਿਵ ਦੇ ਵੱਲ ਖੜਕੇ ਤੇ,
ਲੱਖਾਂ ਨਵਾਜ਼ਾਂ ਪੜੀਆਂ ਸਿਪ ਦੇ ਵੱਲ ਖੜਕੇ ਤੇ,
ਦਰਸ਼ਨ ਨਹੀਂ ਹੋਏ ਮਰ ਗਏ ਸੂਲੀ ਚੜ੍ਹ ਚੜ੍ਹ ਕੇ ਤੇ।
ਦਰਸ਼ਨ ਨਹੀਂ ਹੋਏ ਮਰ ਗਏ ਸੂਲੀ ਚੜ ਚੜ ਕੇ ਤੇ।
ਉਮਰ ਗਵਾਲੀ ਐਵੇਂ ਜੰਗਲਾਂ ਵਿੱਚ ਵੜ ਕੇ ਤੇ।
ਉਮਰ ਗਵਾਲੀ ਐਵੇਂ ਜੰਗਲਾਂ ਵਿੱਚ ਵੜ ਕੇ ਤੇ।
ਕੀਤੇ ਮੈਂ ਯਤਨ ਬਥੇਰੇ, ਕੀਤੇ ਮੈਂ ਯਤਨ ਬਥੇਰੇ, ਭਾਲਿਆ ਨੀ ਭਾਲੀ ਦਾ।
ਬਥੇਰੇ ਕੀਤੇ ਮੈਂ ਯਤਨ ਬਥੇਰੇ, ਭਾਲਿਆ ਨੀ ਭਾਲੀ ਦਾ। ਮਾਤਾ ਜੀ ਦਰਸ਼ ਕਰਾ ਦਿਓ ਦੁਨੀਆ ਦੇ ਵਾਲੀ ਦਾ। ਮਾਤਾ ਜੀ ਦਰਸ਼ ਕਰਾ ਦਿਓ।
ਮੇਰੇ ਅੱਜ ਮਾਹੀ ਮੈਨੂੰ ਕੀਤਾ ਮਜਬੂਰ ਜੀ।
ਮੇਰੇ ਅੱਜ ਮਾਹੀ ਮੈਨੂੰ ਕੀਤਾ ਮਜਬੂਰ ਜੀ।
ਉਹ ਅੱਖੀਆਂ ਦੇ ਨੇੜੇ ਵਸਦਾ, ਕਦਮਾਂ ਤੋਂ ਦੂਰ ਜੀ।
ਅੱਖੀਆਂ ਦੇ ਨੇੜੇ ਵਸਦਾ, ਕਦਮਾਂ ਤੋਂ ਦੂਰ ਜੀ।
ਹੋਰ ਰਿੱਧੀਆਂ ਤੇ ਸਿੱਧੀਆਂ ਵਾਲੇ ਹਾਜ਼ਰ ਹਜ਼ੂਰ ਜੀ।
ਰਿੱਧੀਆਂ ਤੇ ਸਿੱਧੀਆਂ ਵਾਲੇ ਹਾਜ਼ਰ ਹਜੂਰ ਜੀ।
ਚੜ੍ਹਦੇ ਵਾਲੇ ਸੂਰਜ ਚੜ੍ਹ ਪਿਆ, ਚੜ੍ਹਦੇ ਵਾਲੇ ਸੂਰਜ
ਦੇ ਵੱਲ ਸੂਰਜ ਚੜ੍ਹ ਪਿਆ, ਸ਼ਾਨ ਨਿਰਾਲੀ ਦਾ।
ਸ਼ਾਨ
ਮਾਤਾ ਜੀ ਦਰਸ਼ ਕਰਾ ਦਿਓ ਦੁਨੀਆ ਦੇ ਵਾਲੀ ਦਾ। ਮਾਤਾ ਜੀ ਦਰਸ਼ ਕਰਾ ਦਿਓ।
ਐਨੀ ਗੱਲ ਕਹਿ ਕੇ ਬਹਿ ਗਏ ਸਿੱਟ ਕੇ ਤਰਪਾਲ ਨੂੰ।
ਐਨੀ ਗੱਲ ਕਹਿ ਕੇ ਬਹਿ ਗਏ ਸਿੱਟ ਕੇ ਤਰਪਾਲ ਨੂੰ।
ਉਹ ਮਾਮਾ ਚੁੱਕ ਲਿਆਇਆ ਅੰਦਰੋਂ ਗੁਜਰੀ ਦੇ ਬਾਲ ਨੂੰ।
ਮਾਮਾ ਚੱਕ ਲਿਆ ਅੰਦਰੋਂ ਗੁਜਰੀ ਦੇ ਬਾਲ ਨੂੰ।
ਵੇਖ ਕੇ ਮਨ ਖੁਸ਼ ਹੋ ਗਿਆ ਸੋਹਣੇ ਜਿਹੇ ਲਾਲ ਨੂੰ।
ਵੇਖ ਕੇ ਮਨ ਖੁਸ਼ ਹੋ ਗਿਆ ਸੋਹਣੇ ਜੇ ਬਾਲ ਨੂੰ।
ਕੁੱਜੀਆਂ ਦੋ ਭਰ ਕੇ ਰੱਖੀਆਂ, ਕੁੱਜੀਆਂ ਦੋ ਭਰ ਕੇ ਰੱਖੀਆਂ, ਅਰਥ ਕੀ
ਅਰਥ ਕੀ ਖਾਲੀ ਦਾ, ਮਾਤਾ ਜੀ ਦਰਸ਼ ਕਰਾ ਦਿਓ ਦੁਨੀਆ ਦੇ ਵਾਲੀ ਦਾ, ਮਾਤਾ ਜੀ ਦਰਸ਼ ਕਰਾ ਦਿਓ।
ਮਾਤਾ ਦੁਨੀਆ ਦੇ
ਮਾਤਾ ਜੀ ਦਰਸ਼ ਕਰਾ ਦਿਓ ਦੁਨੀਆ ਦੇ ਵਾਲੀ ਦਾ। ਪੀਰ ਭੀਖਮ ਸ਼ਾਹ ਜੀ ਨਮਸਕਾਰ ਕਰਨ ਤੋਂ ਬਾਅਦ ਕਹਿਣ ਲੱਗਾ, ਮਾਤਾ ਜੀ, ਅੱਜ ਮੈਂ ਇਹ ਮਨ ਵਿੱਚ ਆਸ ਲੈ ਕੇ ਆਇਆ ਕਿ ਜਿਸ ਖੁਦਾ ਨੂੰ ਮੈਂ ਸਾਰੀ ਉਮਰ ਨਮਾਜ਼ ਪੜ੍ਹ ਪੜ੍ਹ ਕੇ ਯਾਦ ਕਰਦਾ ਰਿਹਾ, ਪੱਛਮ ਵੱਲ ਸਿਜਦੇ ਕਰਦਾ ਰਿਹਾ, ਅੱਜ ਉਸ ਖੁਦਾ ਦੇ ਦਰਸ਼ਨ ਜ਼ਰੂਰ ਹੋਣਗੇ। ਇਹ ਮਨ ਵਿੱਚ ਆਸ ਲੈ ਕੇ ਚੱਲਿਆ ਸੀ ਮੈਂ ਜਦੋਂ ਘੜਾਮ ਨਗਰ ਤੋਂ ਚੱਲਿਆ ਸੀ। ਹੁਣ ਮਾਤਾ ਜੀ ਕਹਿਣ ਲੱਗੇ ਕਿ ਪੀਰ ਜੀ, ਜੋ ਤੁਹਾਨੂੰ ਤੁਸੀਂ ਇੱਥੇ ਆਪਣੇ ਚੇਲਿਆਂ ਦੇ ਨਾਲ ਆਏ ਹੋ, ਜੇ ਕਿਸੇ ਮਠਿਆਈ ਦੀ ਜ਼ਰੂਰਤ ਹੈ ਜਾਂ ਕਿਸੇ ਕੀਮਤੀ ਪੁਸ਼ਾਕ ਦੀ ਜਾਂ ਕਿਤੇ ਰਹਿਣ ਵਾਸਤੇ ਵਸੋਂ ਦੀ ਜਗ੍ਹਾ ਚਾਹੀਦੀ ਹੈ, ਉਹ ਤੁਸੀਂ ਦੱਸੋ, ਅਸੀਂ ਤੁਹਾਨੂੰ ਉਹ ਪ੍ਰਬੰਧ ਕਰਕੇ ਦੇ ਦਿੰਦੇ ਹਾਂ। ਕਹਿਣ ਲੱਗਾ, ਮਾਤਾ ਜੀ, ਇਹ ਸਭ ਕੁਝ ਜੋ ਤੁਸੀਂ ਦੁਨਿਆਵੀ ਵਸਤਾਂ ਦੀ ਗੱਲ ਕਰ ਰਹੇ ਹੋ, ਇਹ ਸਾਰੀਆਂ ਵਸਤਾਂ ਮੇਰੇ ਲਈ ਵਿਅਰਥ ਹਨ। ਮੈਨੂੰ ਕੇਵਲ ਤੇ ਕੇਵਲ ਉਸ ਖੁਦਾ ਦੇ ਦਰਸ਼ਨਾਂ ਦੀ ਤਾਂਘ ਹੈ, ਉਸ ਦੇ ਦਰਸ਼ਨਾਂ ਦੀ ਭੁੱਖ ਹੈ। ਜੇਕਰ ਤੁਸੀਂ ਉਹ ਭੁੱਖ ਮਿਟਾ ਦੇਵੋ ਤੇ ਮੇਰਾ ਜੀਵਨ ਸਫਲ ਹੋ ਜਾਵੇਗਾ। ਜਿਸ ਖੁਦਾ ਨੂੰ ਮੈਂ ਸਾਰੀ ਉਮਰ ਯਾਦ ਕਰਦਾ ਰਿਹਾ, ਉਸ ਨੂੰ ਨਮਾਜ਼ ਪੜ੍ਹ ਪੜ੍ਹ ਕੇ ਯਾਦ ਕਰਦਾ ਰਿਹਾ, ਲੱਭਦਾ ਰਿਹਾ, ਜੇਕਰ ਤੁਸੀਂ ਅੱਜ ਉਸ ਖੁਦਾ ਦੇ ਦਰਸ਼ਨ ਕਰਵਾ ਦੇਵੋ, ਮੇਰਾ ਜੀਵਨ ਸਫਲ ਹੋ ਜਾਵੇਗਾ, ਮਨ ਸ਼ਾਂਤ ਹੋ ਜਾਵੇਗਾ। ਹੁਣ ਮਾਤਾ ਗੁਜਰ ਕੌਰ ਕਹਿਣ ਲੱਗੇ, ਪੀਰ ਜੀ, ਤੁਸੀਂ ਆਪਣੇ ਆਪ ਨੂੰ ਸੂਫੀ ਫਕੀਰ ਮੰਨਦੇ ਹੋ, ਕਹਿੰਦੇ ਹੋ ਕਿ ਮੈਂ ਫਕੀਰ ਹਾਂ, ਨਮਾਜ਼ ਪੜ੍ਹਦਾ ਰਿਹਾ, ਭਗਤੀ ਕਰਦਾ ਰਿਹਾ, ਪਰ ਤੁਹਾਡੇ ਵਿੱਚ ਫਕੀਰਾਂ ਵਾਲੀ ਗੱਲ ਨਹੀਂ। ਕਹਿਣ ਲੱਗੇ, ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਕਹਿਰਾਂ ਦੀ ਸਰਦੀ ਪੈ ਰਹੀ ਹੈ, ਬਾਲਕ ਨੂੰ ਜਨਮ ਧਾਰੇ ਨੂੰ ਅਜੇ ਕੁਝ ਦਿਨ ਹੋਏ ਨੇ, ਜੇਕਰ ਉਹਨਾਂ ਨੂੰ ਬਾਹਰ ਲੈ ਕੇ ਆਏ ਤੇ ਸਰਦੀ ਲੱਗ ਸਕਦੀ ਹੈ, ਤੁਸੀਂ ਫੇਰ ਕਿਤੇ ਆ ਜਾਇਓ, ਅਸੀਂ ਤੁਹਾਨੂੰ ਦਰਸ਼ਨ ਕਰਵਾ ਦੇਵਾਂਗੇ।
ਜੇਕਰ ਤੁਸੀਂ ਫਿਰ ਆ ਜਾਵੋ, ਅਸੀਂ ਤੁਹਾਨੂੰ ਇਸ ਬਾਲਕ ਨੂੰ ਤੁਹਾਡੀ ਗੋਦੀ ਵਿੱਚ ਬਿਠਾ ਦੇਵਾਂਗੇ। ਪਰ ਜੋ ਹੁਣ ਸਮਾਂ ਸਰਦੀ ਦਾ ਚੱਲ ਰਿਹਾ ਹੈ, ਬਾਲਕ ਅਜੇ ਛੋਟਾ ਹੈ, ਇਸ ਨੂੰ ਸਰਦੀ ਲੱਗ ਜਾਵੇਗੀ। ਪਰ ਤੁਸੀਂ ਇਸ ਗੱਲ ਦੀ ਜਿੱਦ ਕਰਕੇ ਬੈਠੇ ਹੋਏ ਹੋ ਕਿ ਜਿੰਨਾ ਚਿਰ ਦਰਸ਼ਨ ਨਹੀਂ ਕਰਵਾਉਂਦੇ ਓਨਾ ਚਿਰ ਮੈਂ ਵਾਪਸ ਨਹੀਂ ਜਾਣਾ। ਇਹ ਫਕੀਰਾਂ ਵਾਲੀ ਗੱਲ ਨਹੀਂ, ਤੁਹਾਨੂੰ ਇਹ ਜਿੱਦ ਇਹ ਸੋਭਦੀ ਨਹੀਂ। ਜੇਕਰ ਤੁਸੀਂ ਫਕੀਰ ਹੋ ਤੇ ਤੁਹਾਨੂੰ ਫਕੀਰਾਂ ਤਰ੍ਹਾਂ ਰਹਿਣਾ ਚਾਹੀਦਾ, ਤੁਹਾਨੂੰ ਜੋ ਗੱਲ ਕਹਿ ਰਹੇ ਉਸ ਨੂੰ ਮੰਨਣਾ ਚਾਹੀਦਾ। ਹੁਣ ਕਹਿਰਾਂ ਦੀ ਸਰਦੀ ਵਿੱਚ ਜੇਕਰ ਅਸੀਂ ਬਾਲਕ ਨੂੰ ਬਾਹਰ ਲੈ ਕੇ ਆ ਜਾਈਏ, ਉਸ ਨੂੰ ਸਰਦੀ ਲੱਗ ਗਈ, ਤੁਸੀਂ ਦਰਸ਼ਨ ਕਰਕੇ ਚਲੇ ਜਾਵੋਗੇ, ਲੇਕਿਨ ਬਾਲਕ ਨੂੰ ਤਾਂ ਦਰਸ਼ਨ ਜੋ ਤੁਹਾਨੂੰ ਦਰਸ਼ਨ ਦੇਵਾਂਗੇ ਉਸ ਨੂੰ ਬਾਹਰ ਲਿਆਉਣਾ ਪਵੇਗਾ, ਉਸ ਨੂੰ ਸਰਦੀ ਲੱਗ ਸਕਦੀ ਹੈ। ਹੁਣ ਜੇਕਰ ਤੁਸੀਂ ਆਪਣੀ ਜਿੱਦ ਛੱਡ ਕੇ ਫੇਰ ਕਿਤੇ ਆ ਜਾਇਓ, ਫਿਰ ਤੁਹਾਨੂੰ ਉਹ ਬਾਲਕ ਦੇ ਦਰਸ਼ਨ ਜ਼ਰੂਰ ਕਰਵਾਵਾਂਗੇ। ਹੁਣ ਮਾਤਾ ਗੁਜਰ ਕੌਰ ਜਿਸ ਤਰ੍ਹਾਂ ਸੂਫੀ ਫਕੀਰ ਨੂੰ ਅਤੇ ਉਸਦੇ ਚੇਲਿਆਂ ਨੂੰ ਕਹਿ ਰਹੇ ਨੇ ਕਿ ਬਾਲ ਅਜੇ ਛੋਟਾ ਹੈ, ਕਹਿਰਾਂ ਦੀ ਸਰਦੀ ਪੈ ਰਹੀ ਹੈ, ਤੁਸੀਂ ਫੇਰ ਜਦੋਂ ਵੀ ਮਨ ਕੀਤਾ ਫੇਰ ਆ ਜਾਇਓ, ਤੁਹਾਨੂੰ ਉਸ ਬਾਲਕ ਦੇ ਦਰਸ਼ਨ ਕਰਵਾ ਦੇਵਾਂਗੇ। ਹੁਣ ਮਾਤਾ ਗੁਜਰ ਕੌਰ ਪੀਰ ਭੀਖਮ ਸ਼ਾਹ ਜੀ ਨੂੰ ਜੋ ਮੁੜ ਕੇ ਜਵਾਬ ਦੇ ਰਹੇ ਨੇ, ਆਓ ਉਹਨਾਂ ਲਾਈਨਾਂ ਨੂੰ ਢਾਡੀ ਜਥੇ ਪਾਸੋਂ ਇਉਂ ਸਰਵਣ ਕਰੋ ਜੀ।